ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਹੋਸਟ ਨਵੀਨ ਵਰਮਾ। ਕਾਫੀ ਦੇਰ ਤੋਂ ਤੁਹਾਡੇ ਲਈ ਹੈਲਥ ਵੀਡੀਓਜ਼ ਬਣਾ ਰਿਹਾ। ਅੱਜ ਮੈਂ ਇੱਕ ਐਸੀ ਵੀਡੀਓ ਬਣਾ ਰਿਹਾ ਜਿਹੜੀ ਇੱਕ ਪ੍ਰੋਬਲਮ ਗਰਮੀਆਂ 'ਚ ਕਾਫੀ ਵੱਧ ਜਾਂਦੀ, ਉਹਨੂੰ ਕਹਿੰਦੇ ਰਕਤ ਪੀਤੀ। ਰਕਤ ਪੀਤੀ ਵਿੱਚ ਕੀ ਹੁੰਦਾ ਹੈ? ਖੂਨ ਉਬਾਲੇ ਮਾਰਨ ਲੱਗ ਜਾਂਦਾ, ਉਹਦੇ ਨਾਲ ਸਾਰੀ ਬਾਡੀ 'ਚ ਲਾਲ ਹੋ ਜਾਂਦੀ ਹੈ। ਮੈਂ ਕੋਈ ਧੁੱਪੇ ਆਇਆ, ਬੜੀ ਬਹੁਤ ਮੁਸ਼ਕਿਲ ਹੋ ਜਾਂਦੀ ਹੈ ਉਹਨੂੰ, ਸਾਰੇ ਰੈਸ਼ਿਸ ਪੈ ਜਾਂਦੇ ਆ। ਉਹਦੇ ਵਾਸਤੇ ਇੱਕ ਸਾਡੀ ਸੱਭਿਅਤਾ ਦਾ ਇੱਕ ਪੁਰਾਣਾ ਨੁਸਖਾ ਹੈ, ਬੜਾ ਹੀ ਕਾਮਯਾਬ ਆ। ਇਹਦੇ ਵਿੱਚ ਕਰਨਾ ਕੀ ਹੈ? ਇੱਕ ਗੇਰੂ ਮਿੱਟੀ ਹੁੰਦੀ ਹੈ, ਗੇਰੂ ਮਿੱਟੀ ਕਹਿੰਦੇ ਨੇ, ਆਮ ਪੰਸਾਰੀ ਸ਼ਾਪ ਤੋਂ ਮਿਲਦਾ ਹੀ। ਤੁਸੀਂ ਕਰਨਾ ਕਿ ਇੱਕ ਪਾਣੀ ਦਾ ਗਲਾਸ ਲੈਣਾ, ਉਹਦੇ ਵਿੱਚ ਇੱਕ ਚਮਚ ਗੇਰੂ ਮਿੱਟੀ ਦਾ ਪਾਉਣਾ, ਚੁਟਕੀ ਕਾਲੀ ਮਿਰਚ ਪਾਣੀ ਹੈ, ਇਹਨੂੰ ਚੰਗੀ ਤਰ੍ਹਾਂ ਘੋਲਣਾ ਤੇ ਇਹਨੂੰ ਪੀ ਲੈਣਾ। ਤੁਸੀਂ ਯਕੀਨ ਕਰੋਗੇ, ਗਲਾਸ ਰੱਖਦੇ ਸਾਰ ਵਿਦਇਨ ਕੁਝ ਮਿੰਟਸ ਵਿੱਚ ਤੁਹਾਡੀ body back to normal colour 'ਚ ਹੋ ਜਾਂਦੀ ਹੈ ਔਰ ਜਿਹੜੀ ਇਰੀਟੇਸ਼ਨ ਹੁੰਦੀ ਹੈ, ਬਹੁਤ ਵਧੀਆ ਤਰੀਕੇ ਨਾਲ ਸਾਫ਼ ਹੋ ਜਾਂਦੀ ਹੈ। ਬਹੁਤ ਹੀ ਜ਼ਿਆਦਾ ਇਫੈਕਟਿਵ ਨੁਸਖਾ, ਇੰਜੈਕਸ਼ਨ ਨਾਲੋਂ ਜ਼ਿਆਦਾ ਤੇਜ਼ੀ ਕੰਮ ਕਰਦਾ। Thank you. ਇਸ ਤਰ੍ਹਾਂ ਦੇ ਵੀਡੀਓਜ਼ ਦੇਖਣ ਲਈ ਸਾਨੂੰ ਫੋਲੋ ਜ਼ਰੂਰ ਕਰਿਓ। Thank you, ਸਤਿ ਸ਼੍ਰੀ ਅਕਾਲ।